ਇੱਕ ਸਵਾਲ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ guru gobind Singh ਜੀ ਨੂੰ ਭਾਈ ਦਇਆ ਸਿੰਘ ਜੀ ਕਰਦੇ ਹਨ। ਆਪ ਇਸ ਤਰ੍ਹਾਂ ਮਹਿਸੂਸ ਕਰੋਗੇ ਵੀ ਜੋ ਕੁਝ ਹੋਇਆ ਉਹ ਆਪ ਜੀ ਦੇ ਸਾਹਮਣੇ ਇੱਕ ਤਸਵੀਰ ਬਣ ਕੇ ਦਿਸੇਗਾ। ਇਜਾਜ਼ਤ ਹੈ ਚਮਨ ਸਾਹਿਬ? ਚਮਕੌਰ ਦੀ ਗੜੀ, ਭਾਈ ਦਇਆ ਸਿੰਘ ਔਰ ਕਲਗੀਧਰ ਪਾਤਸ਼ਾਹ ਦੋਨੋਂ ਹਨ। ਕੀ ਕਹਿ ਰਹੇ ਨੇ ਪਾਤਸ਼ਾਹ ਨੂੰ ਭਾਈ ਦਇਆ ਸਿੰਘ ਜੀ? ਵਾਤਾਵਰਨ ਕਿੱਦਾਂ ਦਾ ਹੈ? ਬੱਦਲਾਂ ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ।